ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਥੰਬਨੇਲ ਦੇਖ ਕੇ ਤਾਂ ਤੁਸੀਂ ਆਪਣੀ ਅੱਜ ਦੀ ਵੀਡੀਓ ਬਾਰੇ ਸਮਝ ਚੁੱਕੇ ਹੋਵੋਗੇ। ਅੱਜ ਆਪਾਂ ਤੁਹਾਨੂੰ ਛੋਟਾ ਜਿਹਾ ਇੱਕ Desi nuskha ਦੱਸਦੇ ਹਾਂ ਜੀ, ਜਿਸ ਦੇ ਨਾਲ ਸਿਰ ਦਰਦ ਜਿੰਨਾ ਮਰਜ਼ੀ ਪੁਰਾਣਾ ਹੋਵੇ ਤੇ ਠੀਕ ਹੋ ਜਾਂਦਾ, ਚਾਹੇ ਉਹ ਵੀਕਨੈਸ ਕਰਕੇ ਹੁੰਦਾ ਹੋਵੇ ਸਿਰ ਦਰਦ ਤੇ ਚਾਹੇ ਕਿਸੇ ਦੀ ਨਿਗਾਹ ਘੱਟ ਹੋਣ ਕਰਕੇ। ਇਹ ਆਪਾਂ ਬੱਚਿਆਂ ਨੂੰ ਵੀ ਦੇ ਸਕਦੇ ਹਾਂ ਜੀ ਤੇ ਆਪਾਂ ਬਜ਼ੁਰਗ ਵੀ ਲੈ ਸਕਦੇ, ਕੋਈ ਮਰਜ਼ੀ ਲੈ ਸਕਦਾ ਇਸ ਚੀਜ਼ ਨੂੰ। ਤੇ ਜਿਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਦੁੱਧ ਨੂੰ ਗਰਮ ਕਰਾਂਗੇ, ਉਬਾਲ ਦੇਵਾਂਗੇ ਇੱਕ ਦੁੱਧ ਨੂੰ। ਤੇ ਗੈਸ ਦੇ ਉੱਪਰ ਆਪਾਂ ਦੁੱਧ ਰੱਖਤਾ ਇੱਕ ਬਰਤਨ ਦੇ ਵਿੱਚ ਪਾ ਕੇ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਉਬਾਲਾ ਆਉਣ ਦੇਵਾਂਗੇ ਦੁੱਧ ਨੂੰ। ਜਦੋਂ ਆਪਣੇ ਦੁੱਧ ਨੂੰ ਉਬਾਲ ਆ ਗਿਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਵਿੱਚ ਕਿਹੜੀ ਉਹ ਚੀਜ਼ ਆ ਜਿਹੜੀ ਆਪਾਂ ਪਾਉਣੀ ਹੈ, ਜਿਸ ਦੇ ਨਾਲ ਆਪਣਾ ਸਿਰ ਦਰਦ ਬਿਲਕੁਲ ਠੀਕ ਹੋ ਜਾਊਗਾ। ਇਹ ਚੀਜ਼ ਆਪਾਂ ਖੁਦ ਅਜਮਾਈ ਹੋਈ ਹੈ ਜੀ। ਲਓ ਜੀ, ਆਪਾਂ ਦੁੱਧ ਨੂੰ ਢੱਕ ਕੇ ਰੱਖਤਾ ਤੇ ਦੁੱਧ ਨੂੰ ਇੱਕ ਉਬਾਲ ਆਉਣ ਦਿੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਆਪਾਂ ਆਪਦੇ 'ਤੇ ਖੁਦ ਅਜਮਾਈ ਹੁੰਦੀ ਆ ਤੇ ਉਹੀ ਤੁਹਾਨੂੰ ਦੱਸਦੇ ਹਾਂ ਆਪਾਂ। ਦੁੱਧ ਨੂੰ ਆਪਣੇ ਨੂੰ ਉਬਾਲ ਆ ਗਿਆ ਤੇ ਆਪਾਂ ਗੈਸ ਬੰਦ ਕਰ ਦਾਂਗੇ ਤੇ ਇੱਕ ਗਲਾਸ ਦੇ ਵਿੱਚ ਕੱਢ ਲੈਂਦੇ ਹਾਂ ਆਪਾਂ ਦੁੱਧ। ਇੱਕ ਗਲਾਸ ਆਪਾਂ ਗਰਮ ਦੁੱਧ ਦਾ ਲੈਣਾ ਗਾ, ਜਿਸ ਦੇ ਵਿੱਚ ਆਪਾਂ ਪਾਵਾਂਗੇ ਆਪਣਾ ਉਹ ਚੀਜ਼ ਜਿਹੜੀ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਇੱਕ ਵਾਰੀ ਤੁਸੀਂ ਵੀ ਇਹ ਚੀਜ਼ ਟਰਾਈ ਕਰਕੇ ਦੇਖਿਓ। ਜੇਕਰ ਤੁਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ ਤਾਂ ਤੁਸੀਂ ਇਹ ਚੀਜ਼ ਟਰਾਈ ਕਰਕੇ ਦੇਖਿਓ, ਇਸ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣਾਗਾ। ਇਸ ਦੇ ਲਈ ਆਪਾਂ ਲੈਤਾ ਗਾ 7 ਈਸਬਗੋਲ, ਜਿਸ ਨੂੰ ਆਪਾਂ ਈਸਬਗੋਲ ਦਾ ਛਿਲਕਾ ਵੀ ਕਹਿ ਦਿੰਦੇ ਹੈਗੇ। ਗਰਮ ਦੁੱਧ ਦੇ ਵਿੱਚ ਆਪਾਂ ਇੱਕ ਚਮਚ ਇਸ ਦਾ ਪਾਉਣਾ ਗਾ। ਜਿਸ ਦੀ ਨਿਗਾਹ ਘੱਟ ਆ ਤੇ ਉਸਦੇ ਲਈ ਵੀ ਇਸ ਦਾ ਬਹੁਤ ਬੈਨੀਫਿਟ ਹੈਗੇ ਇਸ ਚੀਜ਼ ਦੇ। ਆਮ ਆਪਾਂ ਆਪਣੇ ਪੰਜੀਰੀ ਦੇ ਵਿੱਚ ਵੀ ਪਾਉਣੇ ਹੁੰਦੇ ਹੈਗੇ, ਜਿਹੜੀ ਪੰਜੀਰੀ ਬਣਾਉਣੇ ਹੈਗੇ। ਤੇ ਲਓ ਜੀ, ਇੱਕ ਚਮਚ ਇਸ ਦੇ ਵਿੱਚ ਪਾਤਾ ਤੇ 10 ਮਿੰਟ ਆਪਾਂ ਦੁੱਧ ਨੂੰ ਢੱਕ ਕੇ ਰੱਖ ਦਾਂਗੇ। ਵੀਡੀਓ ਨੂੰ ਪੂਰਾ ਦੇਖਿਓ ਜੀ, ਆਪਾਂ ਤੁਹਾਨੂੰ ਦੱਸਦੇ ਆ ਵੀ ਕਿਸ ਤਰੀਕੇ ਨਾਲ ਇਹ ਪੀਣਾ, ਕਿਸ ਟਾਈਮ 'ਤੇ। ਤੇ ਆਪਾਂ ਢੱਕ ਕੇ ਰੱਖ ਦਿੰਦੇ 10 ਮਿੰਟ ਇਸ ਨੂੰ। 10 ਮਿੰਟ ਹੋ ਗਿਆ ਜੀ ਆਪਣੇ ਦੁੱਧ ਦੇ ਵਿੱਚ 7 ਈਸਬਗੋਲ ਦਾ ਛਿਲਕਾ ਪਾ ਕੇ ਰੱਖੇ ਨੂੰ, ਤੇ ਆਪਾਂ ਇਸ ਨੂੰ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ ਤੇ ਬਿਲਕੁਲ ਖੀਰ ਦੀ ਤਰ੍ਹਾਂ ਬਣ ਜੂਗਾ ਇਹ। ਤੇ ਬਸ ਡੇਲੀ ਰਾਤ ਨੂੰ ਇਸ ਨੂੰ ਸੌਣ ਲੱਗੇ ਤੇ ਇੱਕ ਗਲਾਸ ਬਸ ਗਰਮ ਦੁੱਧ ਦੇ ਵਿੱਚ ਇੱਕ ਚਮਚ ਪਾ ਕੇ ਪੀ ਲੈਣਾ। ਤੇ ਲਗਾਤਾਰ ਇਸ ਦੇ 3 ਡੱਬੇ ਆਪਾਂ ਵਰਤਦੇ ਆ ਜੀ, ਕਿਉਂਕਿ Desi nuskha ਜੀ, ਜੇ ਐਂ ਕਹੋਗੇ ਵੀ ਜੇ 2-4 ਦਿਨ ਪੀ ਕੇ ਆਪਾਂ ਨੂੰ ਬੈਨੀਫਿਟ ਮਿਲ ਗਿਆ, ਨਹੀਂ ਜੀ, ਇੰਨੀ ਜਲਦੀ ਤਾਂ ਨਹੀਂ ਮਿਲਦਾ ਗਾ। ਤੇ 3 ਡੱਬੇ ਆਪਾਂ ਜੇਕਰ ਪੀਵਾਂਗੇ ਤਾਂ ਆਪਾਂ ਸਿਰ ਦਰਦ ਆਪਣਾ ਬਿਲਕੁਲ ਠੀਕ ਹੋ ਜਾਊਗਾ ਜੀ।
ਅੰਗਰੇਜ਼ੀ ਦਵਾਈ ਤਾਂ ਐਂ ਆ ਵੀ ਆਪਾਂ ਇੱਕ ਵਾਰੀ ਖਾ ਕੇ ਤੇ ਆਪਾਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ, ਅਤੇ ਦੇਸੀ ਨੁਸਖੇ ਤੇ ਹੌਲੀ ਹੌਲੀ ਅਸਰ ਕਰਦੇ ਆ, ਪਰ ਇਸ ਦਾ ਅਸਰ ਜ਼ਰੂਰ ਹੁੰਦਾ ਜੀ। ਜਿੰਨਾ ਮਰਜ਼ੀ ਸਿਰ ਦਰਦ ਹੋਵੇ ਪੁਰਾਣੇ ਤੋਂ ਪੁਰਾਣਾ, ਤੇ ਉਹ ਵੀ ਠੀਕ ਹੋ ਜਾਊਗਾ। ਤੁਸੀਂ ਇੱਕ ਵਾਰੀ ਵਰਤ ਕੇ ਦੇਖਿਓ ਜੀ ਇਹ ਚੀਜ਼। ਉਮੀਦ ਕਰਦੇ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।